ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੇ ਭਾਰਤ ਦੇ ਅੰਦਰ ਪਿਛਲੇ 75 ਸਾਲ ਦੇ ਜਿਹੜੀਆਂ ਸਰਕਾਰਾਂ ਰਹੀਆਂ ਖਾਸ ਕਰਕੇ ਕਾਂਗਰਸ ਉਹਨਾਂ ਨੇ ਕਦੇ ਵੀ ਇਹ ਕਹਿਦੀ ਹੈ ਪਾਰਟੀ ਕਿ ਮੈਂ ਅਸੀਂ ਦਲਤਾਂ ਦੇ ਸਹਿਯੋਗੀ ਹਾਂ ਜਾਂ ਦਲਤਾਂ ਦੇ ਸਾਥੀ ਹਾਂ ਪਰ ਦਲਤਾਂ ਨੇ ਇਹਨਾਂ ਨੇ ਕੀਤਾ ਕੁਝ ਨਹੀਂ ਸਭ ਤੋਂ ਵੱਡੀ ਗੱਲ ਕਿ ਡਾਕਟਰ ਭੀਮਰਾਓ ਬੇਦਕਰ ਜੀ ਜਿਨ੍ਹਾਂ ਨੇ ਤੋ ਜੀਵਨ ਜਿਹੜਾ ਉਹ ਸਾਰਾ ਦਲਤਾਂ ਦੀ ਭਲਾਈ ਆਸਤੇ ਲਾਇਆ ਔਰ ਦੇਸ਼ ਦਾ ਕਨਵਿਧਾਨ ਲਿਖਣ ਚ ਵੀ ਲਾਇਆ ਔਰ ਉਹਨਾਂ ਨੂੰ ਵੀ ਇਹਨਾਂ ਨੇ ਪਹਿਲਾ ਇਲੈਕਸ਼ਨ ਜਦੋਂ ਲੜੇ ਤਾਂ ਉਹਨਾਂ ਦੇ ਹੀ ਜਿਹੜਾ ਅਸਿਸਟੈਂਟ ਆ ਉਹਨੂੰ ਖੜਾ ਕਰਕੇ ਉਹਨਾਂ ਨੂੰ ਹਰਾਇਆ ਸੋ ਨਾ ਇਹਨਾਂ ਨੇ ਪੰਜਾਬ ਦੇ ਅੰਦਰ ਤੇ ਨਾ ਭਾਰਤ ਦੇ ਅੰਦਰ ਕਿਤੇ ਵੀ ਉਹਨਾਂ ਨੂੰ ਸਨਮਾਨ ਦਿੱਤਾ ਨਾ ਹੀ ਸਾਡੇ ਦੇਸ਼ ਦੇ ਸ਼ਹੀਦਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਵੀ ਇਹਨਾਂ ਨੇ ਤੇ ਹੋਰ ਸਾਡੇ ਦੇਸ਼ ਦੇ ਸ਼ਹੀਦਾਂ ਨੂੰ ਅੱਜ ਤੱਕ ਕਿਤੇ ਸ਼ਹੀਦ ਦਾ ਰੁਤਬਾ ਵੀ ਨਹੀਂ ਦਿੱਤਾ ਸੋਨਲ ਨੂੰ ਲੈ ਕੇ ਆਮ ਆਦੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਸਰਦਾਰ ਭਗਤ ਸਿੰਘ ਮਾਨ ਹੋਣੀ ਲਗਾਤਾਰ ਤਤ ਪਰਨੇ ਹੋਰ ਜਦੋਂ ਦੀ ਪੰਜਾਬ ਸਰਕਾਰ ਬਣੀ ਅਸੀਂ ਹਰ ਇੱਕ ਦਫਤਰ ਦੇ ਵਿੱਚ ਇਹਨਾਂ ਦੋਨਾਂ ਯੋਧਿਆਂ ਦੀਆਂ ਤਸਵੀਰਾਂ ਲਾਈਆਂ ਔਰ ਨਾਲ ਦੀ ਨਾਲ ਜਿਹੜਾ ਰਿਜ਼ਰਵੇਸ਼ਨ ਦੀ ਗੱਲ ਸੀ ਹਾਈ ਕੋਰਟ ਦੇ ਅੰਦਰ ਜਿਹੜੇ ਆਪਣੇ ਐਡਵੋਕੇਟ ਜਨਰਲ ਲੱਗਦੇ ਨੇ ਉਹਨਾਂ ਦੇ ਵਾਸਤੇ ਵੀ ਇਹਨਾਂ ਨੇ ਕੋਈ ਜੜੀ ਹੈਗੀ ਆ ਉਹ ਰਾਖਵਾ ਕਰਨੇ ਰੱਖਿਆ ਔਰ ਆਪਣੀ ਸਰਕਾਰ ਬਣਨ ਤੋਂ ਬਾਅਦ 58 ਜਿਹੜੀਆਂ ਸਾਮਝਾਂ ਉਹ ਆਖਮੀਆਂ ਰੱਖੀਆਂ ਜਿਹੜੀਆਂ ਸਾਡੇ ਪਛੜੀਆਂ ਸ਼੍ਰੇਣੀਆਂ ਵਾਸਤੇ ਤੇ ਨਾਲ ਦੀ ਨਾਲ ਹੀ ਜਿਹੜਾ ਇਹ ਕਿਸੇ ਵੀ ਉਸ ਢੰਗ ਤੇ ਜਿਹੜਾ ਸਿਸਟਮ ਅਪਣਾ ਦਿਓ ਤਾਂ ਕਿ ਗਰੀਬ ਬੰਦਾ ਸੁਧਾਰਨ ਬੰਦਾ ਉਹਦੇ ਵਿੱਚ ਆ ਹੀ ਨਾ ਸਕੇ 20 ਲੱਖ ਰੁਪਈਆ ਜਿਹੜਾ ਸਾਲਾਨਾ ਜੇ ਕਿਸੇ ਨੇ ਸੀਨੀਅਰ ਐਡਵੋਕੇਟ ਜਨਰਲ ਬਣਨਾ ਉਹਨੇ 20 ਲੱਖ ਰੁਪਈਆ ਇਹਨਾਂ ਨੇ ਰਾਸ਼ੀ ਰੱਖੀ ਜਿਹੜੀ ਸਾਲ ਦੀ ਉਹ ਘਟੂ-ਘਟ ਜਿਹੜੀ ਉਹ ਕਮਾਉਂਦਾ ਉਹ ਉਸ ਤੋਂ ਕਿ ਇਹਨਾਂ ਤੁਸੀਂ ਐਡੀਸ਼ਨਲ ਐਡਵੋਕੇਟ ਜਨਰਲ ਆ ਉਹਦੇ ਵਾਸਤੇ 15 ਲੱਖ ਰੁਪਈਆ ਤੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ 10 ਲੱਖ ਰੁਪਈਆ ਡਿਪਟੀ ਐਡਵੋਕੇਟ ਜਨਰਲ 7 ਲੱਖ ਰੁਪਈਆ ਸਹਾਇਕ ਐਡਵੋਕੇਟ ਜਨਰਲ ਜਿਹੜਾ ਉਹ 3.5 ਲੱਖ ਰੁਪਈਏ ਅਤੇ ਐਡਵੋਕੇਟ ਆਨ ਰਕਾਰਨ ਲਈ ਕੁਝ ਵੀ ਨਹੀਂ ਕੀਤਾ ਤੋਂ ਇਹ ਵਾਸਤੇ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲਾਂ ਸਾਰਿਆਂ ਦਾ ਜਿਹੜਾ ਸੀਗਾ ਜਿਹੜਾ 20 ਲੱਖ ਸੀ ਉਹ 10 ਲੱਖ ਕੀਤਾ 15 ਲੱਖ ਵਾਲੇ ਨੂੰ 7.5 10 ਵਾਲੇ ਨੂੰ 5 ਲੱਖ 7 ਵਾਲੇ ਨੂੰ 3.5 ਲੱਖ ਤੇ 3.5 ਲੱਖ ਵਾਲੇ ਨੂੰ 175000 ਜਿਹੜਾ ਉਹ ਸਰਕਾਰ ਨੇ ਕੀਤੇ ਤਾਂ ਕਿ ਜਿਹੜਾ ਆਮ ਸੁਧਾਰਨ ਜਿਹੜਾ ਵਕੀਲ ਹੈ ਗਰੀਬ ਵਰਗ ਦੇ ਵਿੱਚੋਂ ਆਇਆ ਉਹ ਵੀ ਜਿਹੜਾ ਉਹ ਲਾਹਾ ਲੈ ਸਕੇ ਸਰਕਾਰ ਦੇ ਨਸਕੂਲ ਸੋ ਇਹਨੂੰ ਲੈ ਕੇ ਲਗਾਤਾਰ ਜਿਹੜੀ ਸਾਡੀ ਸਰਕਾਰ ਹੈ ਉਹ ਦਲਤਾਂ ਦੇ ਲਈ ਔਰ ਸਾਡੇ ਗਰੀਬ ਵਰਗ ਦੇ ਲਈ ਹੈ ਜਿਹੜਾ ਉਹ ਕੰਮ ਕਰਦੇ ਔਰ ਪੂਰਨ ਰੂਪ ਦੇ ਵਿੱਚ ਐਜੂਕੇਸ਼ਨ ਚ ਲਾ ਲਓ ਤਾਂ ਕਿਤੇ ਵੀ ਲਾ ਲਓ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਨਹੀਂ ਪੂਰੇ ਦੇਸ਼ ਦੇ ਗਰੀਬ ਲੋਕਾਂ ਨੂੰ ਇੱਕ ਰਸਤਾ ਦਿਖਾਈਏ ਤਾਂ ਕਿ ਉਹ ਅੱਗੇ ਹੋਣ ਤੱਕੜੇ ਹੋ ਕੇ ਦੇਸ਼ ਦੀ ਜਿਹੜੀ ਸੇਵਾ ਕਰੇ ਭਾਰਤ ਦਾ ਪਹਿਲਾ ਸੂਬਾ ਪੰਜਾਬ ਹੈ ਜਿਨ੍ਹਾਂ ਨੇ ਰਿਜ਼ਰਵੇਸ਼ਨ ਦਿੱਤੀ ਹੈ ਕੋਰਟਾਂ ਦੇ ਵਿੱਚ ਹਾਈ ਕੋਰਟ ਦੇ ਵਿੱਚ ਜਿਹੜੇ ਸਾਡੇ ਗੱਜ ਲੱਗੇ ਆ ਜਿਹੜਾ ਮੈਂ ਤੁਹਾਨੂੰ ਵੇਰਵਾ ਦਿੱਤਾ 58 ਜਿਹੜੀਆਂ ਆਰਾਖਵੇਂ ਕਰਨ ਦੇ ਵਿੱਚ ਸਾਮੀਆਂ ਔਰ ਭਾਰਤ ਦੇ ਵਿੱਚ ਇਕੱਲਾ ਪੰਜਾਬ ਪਹਿਲਾ ਜਿੱਥੇ ਐਡਵੋਕੇਟ ਜਰਨਲ ਦੀ ਟੀਮ ਦੇ ਵਿੱਚ 58 ਸਾਮੀਆਂ ਸਕ ਪੰਜਾਬ ਸਰਕਾਰ ਨੂੰ ਅੱਜ ਤੱਕ ਛੋਟੇ ਦੁਕਾਨਦਾਰਾਂ ਲਈ ਜਾਂ ਜਰਨਲ categories ਜਿਹੜੇ ਮਤਵਰ ਕੀ ਪਰਵਾਹ ਨਹੀਂ ਜਾਂ ਅਤਿਕਤੌਰ ਤੇ ਕਮਜ਼ੋਰ ਨੇ ਉਹਨਾਂ ਲਈ ਅੱਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਪੈਕੇਜ ਨਹੀਂ ਲਾ। ਕੋਕ ਸਰਕਾਰ ਲਗਾਤਾਰ ਜਿਹੜੀ ਆ ਉਹ ਲੱਗੀ ਹੋਈ ਆ। ਕੋਈ ਵੀ ਕੰਮ ਅਜਿਹਾ ਨਹੀਂ। ਕੋਕ ਸਾਡੀ ਸਰਕਾਰ ਜਿਹੜਾ ਵੀ ਕੰਮ ਕਰਦੀ ਪੱਕੇ ਪੈਰੀ ਕਰਦੀ ਆ। ਦੂਜੀਆਂ ਸਰਕਾਰਾਂ ਵਾਂਗੂ ਨਹੀਂ ਹੈ। ਹਰ ਇੱਕ ਦੇ ਲਈ ਕੰਮ ਕਰ ਰਹੇ ਆ। ਲਗਾਤਾਰ ਐਜੂਕੇਸ਼ਨ, ਲਗਾਤਾਰ ਹੈਲਥ ਸਾਰਾ ਜਿਹੜਾ ਸਿਸਟਮ ਆ ਸੀ ਉਹਦੇ ਚ ਬਦਲਾਅ ਕੀਤਾ। ਔਰ ਇਸ ਵਾਰ 12.5% ਜਿਹੜਾ ਸਾਰੇ ਜਿਹੜਾ ਸਾਡਾ ਬਜਟ ਹੈ ਉਹਦਾ ਹਿੱਸਾ ਹੈ ਲਗਭਗ 25000 ਕਰੋੜ ਤੋਂ ਵੀ ਵੱਧ ਅਸੀਂ ਕੱਲੀ ਐਜੂਕੇਸ਼ਨ ਵਾਸਤੇ ਰੱਖਿਆ ਸੋ ਇਸੇ ਤਰ੍ਹਾਂ ਜਿਹੜਾ ਵੱਖ-ਵੱਖ ਵਰਗਾਂ ਵਾਸਤੇ ਅਸੀਂ ਲਗਾਤਾਰ ਬਜਟ ਜਿਹੜਾ ਪ੍ਰਬੰਧ ਕਰ ਰਹੇ ਹਾਂ ਤਾਂ ਕੋਈ ਵੀ ਵਰਗ ਅਜਿਹਾ ਨਹੀਂ ਰਹੂਗਾ ਜਿਹਨੂੰ ਕੋਈ ਨਾ ਕੋਈ ਜਿਹੜੀ ਤਕਲੀਫ ਹੋਵੇ ਕੋਈ ਸਰਕਾਰ ਹੱਲ ਕਰ ਦੇਵੇ ਦਿੱਲੀ ਵਿੱਚ ਬੀਜੇਪੀ ਦੀ ਸਰਕਾਰ ਬਣਦਈ ਪਹਿਲੇ ਬਾਬਾ ਸਾਹਿਬ ਦੀ ਫੋਟੋ ਆਟਾ ਦਿੱਤੀਆ ਅਤੇ ਕਿ ਉਸ ਤੇ ਕੋਈ ਗੱਲਬਾਤ ਰੱਖੀ ਜਾਦੀ ਹੈ। ਦੇਖੋ ਇਸੇ ਵਾਸਤੇ ਅਸੀਂ ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਡਾਕਟਰ ਭੀਮਰਾਓ ਬੇਜਕਰ ਜੀ ਨੂੰ ਸਮਰਪਿਤ ਹੀ ਸਾਰੇ ਪੰਜਾਬ ਦੇ ਵਿੱਚ ਕਰ ਰਹੇ ਤੇ ਦੱਸ ਰਹੇ ਲੋਕਾਂ ਨੂੰ ਕਿ ਇਹਨਾਂ ਪਾਰਟੀਆਂ ਦਾ ਅਸਲੀ ਚਿਹਰਾ ਕੀ ਹੈ। ਕਿਤੇ ਕਾਂਗਰਸ ਕਹਿੰਦੀ ਵੀ ਅਸੀਂ ਸਾਰਾ ਕੁਝ ਜਿਹੜਾ ਹੈ ਦਲਤਾਂ ਨੂੰ ਦਿੱਤਾ ਪਰ ਕਿਸੇ ਜਗ੍ਹਾ ਤੇ ਵੀ ਕਾਂਗਰਸ ਜਿਹੜੀ ਉਹ ਗਰੀਬ ਲੋਕਾਂ ਦੇ ਨਾਲ ਨਹੀਂ ਖੜੀ ਗਰੀਬਾਂ ਦੇ ਹੱਕ ਸੁਰੱਖਤ ਨਹੀਂ ਕੀਤੇ। ਉਸ ਵਾਸਤੇ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਦ ਸਿੰਘ ਮਾਨ ਹੋਣੀ ਹੈ। ਜਿਹੜਾ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਇਸੇ ਵਾਸਤੇ ਆਇਆ ਕਿ ਅਸੀਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਹੱਕ ਦਵਾ ਸਕੀਏ ਜਿਹਨਾਂ ਨੂੰ ਹੱਕ ਨਹੀਂ ਮਿਲੇ ਔਰ ਜਿਹੜੀਆਂ ਪਾਰਟੀਆਂ ਨੇ ਸਾਡੇ ਦੇਸ਼ ਦੇ ਸ਼ਹੀਦਾਂ ਨੂੰ ਜਿਨ੍ਹਾਂ ਨੇ ਜੇਲ੍ਹਾਂਾਂ ਕੱਟੀਆਂ ਕਾਲੇ ਪਾਣੀ ਦੀਆਂ ਜੇਲ੍ਹਾਂ ਫਾਸਿਆਂ ਦੇ ਰਸਤੇ ਚ ਮੈਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਿਆ ਤਾਂ ਤੁਸੀਂ ਕੀ ਉਮੀਦ ਕਰਦੇ ਹੋ ਉਹਨੂੰ ਆਮ ਸੁਧਾਰਨ ਬੰਦੇ ਦਾ ਜਿਹੜਾ ਹੈਗਾ ਉਹ ਜਿਹੜਾ ਉਹਦਾ ਹੱਕ ਆ ਉਹ ਕਿਵੇਂ ਦੇ ਦੇਓ ਦੇਖੋ ਜਿਹੜਾ ਜਿਹੜਾ ਲਗਾਤਾਰ ਜਿਹੜੀ ਆ ਆਪਣੀ ਬੀਜੇਪੀ ਸਰਕਾਰ ਆ ਉਹ ਸੰਵਿਧਾਨ ਦੇ ਵਿੱਚ ਸੋਧਾਂ ਦੇ ਨਾਂ ਦੇ ਉੱਤੇ ਸੰਵਿਧਾਨ ਨੂੰ ਬਦਲਦੇ ਧਾਰਾ ਤੱਕ ਬਦਲਤੀਆਂ ਵੀ ਜੇ ਧਾਰਾ 302 ਆ ਤੇ ਉਹਦੀ ਜਗ੍ਹਾ ਤੇ ਕੋਈ ਹੋਰ ਲਾ ਦੇ ਤਾਂ ਕੀ ਫਰਕ ਪੋਗਾ ਜੇ ਕਿਤੇ ਕੋਈ ਲੱਗਦਾ ਵੀ ਆਹ ਲੂਜਪੋਲ ਹੈ ਤਾਂ ਉਹਨਾਂ ਧਾਰਾ ਦੇ ਵਿੱਚ ਸੋਧ ਕੀਤੀ ਜਾ ਸਕਦੀ ਪਹਿਲੇ ਵੀ ਸੋਧਾਂ ਹੁੰਦੀਆਂ ਰਹੀਆਂ ਨੇ ਪਰ ਉਹਨਾਂ ਦੇ ਨਾਂ ਬਦਲ ਦੇਣੇ ਅਤੇ ਹਰ ਇੱਕ ਬੰਦੇ ਨੂੰ ਜਿਹੜਾ ਅत्ता ਕਾਨੂੰਨ ਆ ਸੁਧਾਰਨ ਬੰਦੇ ਨੂੰ ਆਉਂਦਾ ਜੇ ਕਿਤੇ ਕੋਈ ਲੱਗਦਾ ਕਿ ਆਰਤੀਏ ਨੂੰ ਪਤਾ ਵੀ ਮੈਨੂੰ ਮੈਂ ਕਿਹੜੇ ਕਾਨੂੰਨ ਦੇ ਤਹਿਤਾਂ ਦਕਾਲਦਾਰ ਨੂੰ ਪਤਾ ਉਹਦੇ ਤੇ ਕਿਹੜਾ ਕਾਨੂੰਨ ਹੈ ਜੇ ਕੋਈ ਲੜਾਈ ਝਗੜਾ ਕਰਦਾ ਉਹਦੇ ਲਈ ਕਿਹੜੇ ਕਾਨੂੰਨ ਹੈ ਹਰ ਵਾਰ ਕਲੀ ਕਾਨੂੰਨਾ ਦਾ ਸਾਨੂੰ ਮੂੰਹ ਜਵਾਨੀ ਯਾਦ ਸੀ ਬਹੁਤ ਸਾਰੇ ਸੋ ਹੁਣ ਸਾਰੇ ਦਾ ਸਾਰਾ ਜਿਹੜਾ ਨਵਾਂ ਰਿਪੀਟ ਕਰਨਾ ਪੈਣਾ ਪਰ ਉਹਦੀ ਆੜ ਦੇ ਵਿੱਚ ਆ ਜਿਹੜੀ ਬੀਜੇਪੀ ਸਾਡਾ ਭਾਰਤ ਦਾ ਸਰਦਾਰ ਖਤਮ ਕਰਨਾ ਚਾਹੁੰਦਾ ਜਿਹਦੇ ਨਾਲ ਪਿਛਲੇ 75 ਸਾਲਾਂ ਤੋਂ ਅਸੀਂ ਆਪਣੇ ਦੇਸ਼ ਨੂੰ ਇਕੱਠਾ ਰੱਖਣ ਦੇ ਵਿੱਚ ਕੰਮ ਕਰਦੇ ਡਾਕਟਰ ਭੀਮਰਾਓ ਮੇਧਕਰਜੀ ਦੀ 65 ਸਾਲ ਦੀ ਜਿਹੜੀ ਉਮਰ ਸੀ ਤਾਂ ਉਮਰ ਉਹਨਾਂ ਨੇ ਦੇਸ਼ ਤੇ ਲਈ ਆ ਮਰਦੇ ਦਮ ਤੱਕ ਵੀ ਉਹ ਜਿਹੜਾ ਉਹ ਦੇਸ਼ ਦੇ ਲਈ ਕੰਮ ਕਰਦੇ ਰਹੇ ਆ ਫੇਸ ਵਾਸਤੇ ਸਾਨੂੰ ਉਨ੍ਹਾਂ ਯੋਧਿਆਂ ਦੀ ਜਿਹੜੀ ਹੈਗੀ ਹੈ ਸਭ ਨੂੰ ਸਨਮਾਨ ਕਰਨਾ ਚਾਹੀਦਾ ਪਰ ਸ਼ਰਤ ਇਹ ਕਿ ਜਿਸ ਨੂੰ ਉਹਨਾਂ ਨੇ ਬਣਾਏ ਹੋਏ ਕਾਨੂੰਨਾਂ ਨੂੰ ਉਹਦੇ ਤੂ